ਸਤਿ ਸ਼੍ਰੀ ਅਕਾਲ ਪੰਜਾਬੀਓ। ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਾਈਚਾਰੇ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Harjit Singh Fazlabad. ਸਮੇਂ-ਸਮੇਂ ਤੇ ਆਪਣੇ ਹਿੱਸੇ ਦੀ ਅਲਖ ਜਗਾਉਂਦੇ ਰਹੀਦਾ। ਬਹੁਤ ਸਾਰੀ ਦੁਨੀਆ ਆਪਣੇ ਹਿੱਸੇ ਦੇ ਬਹੁਤ ਵੱਡੇ ਕੰਮ ਕਰ ਰਹੀ ਹੈ। ਕੋਈ ਦੁਖੀਆਂ ਦੀ ਸਹਾਇਤਾ ਕਰ ਰਿਹਾ, ਕੋਈ ਬਿਮਾਰਾਂ ਦੀ ਹੈਲਪ ਕਰ ਰਿਹਾ, ਕੋਈ ਅਨਾਥ ਆਸ਼ਰਮ ਚਲਾ ਰਿਹਾ, ਕੋਈ ਕਿਸੇ ਗਰੀਬ ਦਾ ਵਿਆਹ ਕਰ ਰਿਹਾ ਔਰ ਕੋਈ ਇਸ ਤੋਂ ਵੀ ਬਹੁਤ ਵੱਡੇ ਕੰਮ ਕਰ ਰਿਹਾ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਰੁਝੇਵਿਆਂ 'ਚੋਂ ਇਹ ਮਾਧਿਅਮ ਇੱਦਾਂ ਦਾ ਕਿ ਅਸੀਂ ਇੱਕ ਦੂਜੇ ਦੇ ਰੂਬਰੂ ਹੋ ਸਕਦੇ ਹਾਂ ਤੇ ਉਹ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਸਟੇਟ ਵਿੱਚ ਵਸਣ ਵਾਲੇ ਬੰਦਿਆਂ ਲਈ ਅੱਜ ਪੰਜਾਬੀ ਆਪਣੇ ਆਪ ਨੂੰ ਕਹਿਣਾ ਹੀ ਗੁਨਾਹ ਹੋ ਗਿਆ ਔਰ ਇਸ ਚੀਜ਼ ਦਾ ਦਰਦ ਬਹੁਤ ਕਲੋਜ਼ ਤੋਂ ਸਮਝਦੇ ਹੋਏ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਮੀਡੀਆ ਦਾ ਹਿੱਸਾ ਹੋਣ ਕਰਕੇ ਔਰ ਕਾਨੂੰਨ ਦੀ ਜਾਣਕਾਰੀ ਹੋਣ ਕਰਕੇ, ਐਡਵੋਕੇਟ ਹੋਣ ਦੇ ਨਾਤੇ ਵੀ ਇਹ ਚੀਜ਼ਾਂ ਜੋ ਬਹੁਤ ਕਰੀਬ ਤੋਂ ਦੇਖ ਰਿਹਾ, ਉਸ ਤੋਂ ਬਾਅਦ ਚੁੱਪ ਰਹਿਣਾ ਜਿਹੜਾ ਆ, ਰਾਤ ਨੂੰ ਬਿਸਤਰ 'ਚ ਪੈਣਾ ਬਹੁਤ ਔਖਾ ਲੱਗਦਾ ਕਿ ਇੰਨੀ ਵੱਡੀ ਗੱਲ ਤੁਹਾਡੇ ਸਾਹਮਣੇ ਖੜੀ ਹੈ ਤੇ ਅੱਜ ਪੰਜਾਬੀ ਅੱਖਾਂ ਮੀਟ ਕੇ ਬੈਠੇ ਆ। ਪਤਾ ਨਹੀਂ ਕਿਉਂ ਇਹ ਕਿਹੜਾ ਵਰਤਾਰਾ ਹੁਣ ਵਾਪਰਨਾ ਪੰਜਾਬ 'ਚ। ਸ਼ੁਰੂ ਤਾਂ ਹੋ ਗਿਆ, ਲੋਕਾਂ ਨੂੰ ਦਿਖ ਨਹੀਂ ਰਿਹਾ। ਸਮੇਂ-ਸਮੇਂ ਤੇ ਇਹ ਗੱਲ ਬਾਰ-ਬਾਰ ਮੈਂ ਰਿਪੀਟ ਕਰਦਾ, ਮੈਨੂੰ ਪਤਾ ਨਹੀਂ ਕੀ ਸਭ ਨੂੰ ਕੀ ਲੱਗੇਗਾ ਕਿ ਇਹ ਗੱਲ ਬਾਰ-ਬਾਰ ਰਿਪੀਟ ਹੋ ਰਹੀ ਆ, ਪਰ ਤੁਸੀਂ ਆਪਣੇ ਆਲੇ ਦੁਆਲੇ ਧਿਆਨ ਮਾਰੋ, ਨਿੱਕੀਆਂ ਨਿੱਕੀਆਂ ਘਟਨਾਵਾਂ, ਜਿੱਦਾਂ ਹੁਣ ਮੋਹਾਲੀ ਦੇ ਲਾਗੇ ਦੋ ਨੌਜਵਾਨ ਬੱਚਿਆਂ ਦਾ, ਅਜੇ ਨੌਜਵਾਨ ਵੀ ਨਹੀਂ ਕਹਿ ਸਕਦੇ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੇ ਬੱਚੇ ਆ ਤੇ ਉਹਨਾਂ ਦਾ ਪ੍ਰਵਾਸੀਆਂ ਵੱਲੋਂ ਬੇਰਹਿਮੀ ਨਾਲ ਕਤਲ, ਉਸ ਤੋਂ ਬਾਅਦ ਪ੍ਰਵਾਸੀਆਂ ਦੀ ਰੈਲੀ ਕੱਢੀ ਜਾਣਾ ਤੇ ਜਿਹੜੇ ਅਲਖ ਜਗਾਉਣ ਵਾਲੇ ਆ, ਉਸ ਗੱਲ ਦੀ ਦਰਦ ਰੱਖਣ ਵਾਲੇ ਆ, ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮਾਜ ਸੇਵੀ ਲੱਖਾ ਸਿਧਾਣਾ, ਅਮਿਤੋਜ ਮਾਨ, ਬਾਬਾ ਬਖਸ਼ੀਸ਼ ਸਿੰਘ, ਬੜੀਆਂ ਵਧੀਆ ਹਸਤੀਆਂ ਜਿਹੜੀਆਂ ਜਿਨ੍ਹਾਂ ਨੂੰ ਦਰਦ ਆਉਂਦਾ ਕਿ ਕੀ ਹੋ ਰਿਹਾ। ਦੇਖੋ, ਇਸ ਗੱਲ ਤੋਂ ਮੈਂ ਪਹਿਲਾਂ ਹੀ ਕਹਿ ਦਿਆਂ ਕਿ ਸਾਡੇ ਪੰਜਾਬੀ ਨੂੰ ਇਹ ਵੀ ਬੜੀ ਆਦਤ ਆ ਕਿ ਬੋਲਣ ਵਾਲਾ ਬੰਦਾ ਕੌਣ ਆ, ਕਿਤੇ ਏਜੰਸੀਆਂ ਦਾ ਬੰਦਾ ਤਾਂ ਨਹੀਂ ਕਿਤੇ। ਇਹ ਜਦੋਂ ਕੋਈ ਸਹੀ ਗੱਲ ਕਰਨ ਲੱਗੋ ਤਾਂ ਸਭ ਤੋਂ ਪਹਿਲਾਂ ਠੱਪਾ ਗੱਦਾਰ ਦਾ ਪੰਜਾਬੀ ਇਹ ਇੱਕ ਦੂਜੇ ਨੂੰ ਆਪਣਿਆਂ ਨੂੰ ਬਹੁਤ ਜਲਦੀ ਦਿੰਦੇ ਆ। ਤੇ ਮੈਂ ਇੱਕ ਵਾਰੀ ਆਪਣੇ ਵੱਲੋਂ ਕਲੀਅਰ ਕਰ ਦਿਆਂ ਕਿ ਮੈਂ ਪੇਸ਼ੇ ਤੋਂ ਐਡਵੋਕੇਟ ਹਾਂ ਔਰ ਬਹੁਤ ਲੰਮੇ ਸਮੇਂ ਤੋਂ ਮੀਡੀਆ ਦਾ ਹਿੱਸਾ, ਔਰ ਇਹ ਗੱਲ ਬਾਰ-ਬਾਰ ਮੈਂ ਜੋ ਦੇਖਦਾ ਮੈਂ ਕਰਨੀ ਜ਼ਰੂਰੀ ਸਮਝਦਾ। ਔਰ ਜਿਹੜੇ ਬੰਦੇ ਮੈਂ ਜਿਨ੍ਹਾਂ ਦਾ ਨਾਮ ਲੈ ਕੇ ਹਟਿਆ, ਉਹ ਵਿਚਾਰੇ ਅਲਖ ਜਗਾ ਰਹੇ ਆ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਦੋ ਦਿਨ ਤੋਂ ਵੀ ਅੱਜ ਉਹ ਪਹੁੰਚ ਹੀ ਨਾ ਸਕਣ ਸਪੋਰਟ ਕਰਨ ਲਈ। ਦੇਖੋ, ਅਸੀਂ ਕਿਸੇ ਦੇ ਦੁਸ਼ਮਣ ਨਹੀਂ। ਪੰਜਾਬ ਵਿੱਚ ਪੰਜਾਬ ਪੰਜਾਬੀਆਂ ਦਾ, ਮੈਂ ਹਮੇਸ਼ਾ ਕਹਿੰਦਾ, ਉਹ ਪੰਜਾਬ ਦਾ ਪਾਣੀ ਜਿਹਨੇ ਵੀ ਪੀਤਾ, ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਜਿਹੜਾ ਵੀ ਹੋਏ, ਜਿਹਨੇ ਇੱਥੇ ਪਾਣੀ ਪੀਤਾ ਪੰਜਾਬ ਦਾ, ਉਹ ਪੰਜਾਬੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਥਿਊਰੀ, ਉਹਦੇ ਰਾਜ ਵਿੱਚ ਅਹਿਲਕਾਰ ਜਿਹੜੇ ਸੀ, ਜਿੱਦਾਂ ਹਿੰਦੂ, ਸਿੱਖ, ਮੁਸਲਮਾਨ, ਕੋਈ ਚੱਕਰ ਹੀ ਨਹੀਂ ਸੀ।
ਉਹਦੇ ਰਾਜ ਤਾਂ ਫਰਾਂਸੀਸੀ, ਦੂਜੇ ਸਾਰੇ ਅੰਗਰੇਜ਼ ਵੀ ਆ ਕੇ ਰਾਜ ਕਰਦੇ, ਬਹੁਤ ਵੱਡੇ ਅਹਿਲਕਾਰ ਸੀ। ਗੱਲ ਮੈਂ ਸ਼ਾਰਟ 'ਚ ਇਹ ਕਰਾਂ ਕਿ ਸਾਨੂੰ ਉਹਦਾ ਫਲ ਕੀ ਮਿਲ ਰਿਹਾ ਵਾ? ਕਿਸੇ ਨੂੰ ਤਾਂ ਦੁੱਖ ਹੀ ਕੋਈ ਨਹੀਂ। ਟੈਨਸ਼ਨ ਤਾਂ ਇਹ ਆ ਵੀ ਜਿਹਦੇ ਸਿਰ ਪੱਗ ਆ ਤੇ ਉਦੋਂ ਮੁਸ਼ਕਲ ਆ, ਜਿਹੜਾ ਸਿੱਖ ਆ, ਸਰਦਾਰ ਆ, ਉਹਦੇ ਨਾਲ ਕਿਉਂ ਨਹੀਂ ਕੋਈ ਖੜ ਰਿਹਾ? ਇਹ ਗੱਲ ਕਹਿਣ ਤੋਂ ਤਾਂ ਖੁਦ ਹੀ ਨਹੀਂ ਚੰਗੀ ਲੱਗ ਰਹੀ ਮਤਲਬ, ਪਰ ਜਦੋਂ ਸਮਾਂ ਆਉਂਦਾ ਉਦੋਂ ਕੋਈ ਨਾਲ ਕਿਉਂ ਨਹੀਂ ਖੜਦਾ? ਪੰਜਾਬ ਦੇ ਹੱਕ 'ਚ ਕਿਉਂ ਨਹੀਂ ਕੋਈ ਬੋਲਦਾ? ਤੇ ਜੇ ਪੰਜਾਬ ਦੇ ਹੱਕ 'ਚ ਕੋਈ ਬੋਲਦਾ ਤੇ ਜਿੱਥੇ ਇਹ ਕਮਿਊਨਿਟੀ ਵਸ ਰਹੀ ਹੈ, ਇਹਨਾਂ ਨੂੰ ਹੀ ਅੱਤਵਾਦੀ, ਇਹਨਾਂ ਨੂੰ ਹੀ ਮਾੜਾ ਕਿਉਂ ਕਿਹਾ ਜਾਂਦਾ? ਬਹੁਤ ਬਹੁਤ ਜ਼ਿਆਦਾ ਇਸ ਸਭ ਤੋਂ ਪਹਿਲਾਂ ਤੇ ਉਹ ਮਿੱਥਾਂ ਆਪਣੇ ਅੰਦਰੋਂ ਤੋੜ ਦਿਓ ਕਿ ਕੋਈ ਪੋਲੀਟੀਕਲ ਪਾਰਟੀ, ਸਾਡੀ ਆਪਣੀ ਪਾਰਟੀ, ਕੋਈ ਤੁਹਾਡੀ ਪਾਰਟੀ ਨਹੀਂ। ਇਹ ਪੋਲੀਟੀਕਲ ਬੰਦੇ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਇਹ ਸਿਰਫ ਕੁਰਸੀ ਦਾ ਮਤਲਬ ਹੈ ਇਹਨਾਂ ਨੂੰ। ਜੇ ਸੇਵਾ ਹੀ ਕਰਨੀ ਹੋਏ ਦੇਸ਼ ਦੀ ਤਾਂ ਫੌਜ ਹੈਗੀ ਆ, ਹੋਰ ਬੜੇ ਕੰਮ ਨੇ, ਬੜੀ ਜਗ੍ਹਾ ਲੋੜ ਆ ਸੇਵਾ ਕਰਨ ਵਾਲਿਆਂ ਦੀ, ਪਰ ਸੇਵਾ ਕੋਈ ਨਹੀਂ ਕਰਦਾ। ਤੇ ਹਰ ਇੱਕ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ। ਸਿਰਫ ਬੱਚਿਆਂ ਦੀਆਂ ਬਦਲੀਆਂ ਕਰਾ ਲੈਣੀਆਂ ਜਾਂ ਨਿਆਣੇ ਭਰਤੀ ਕਰਾ ਲੈਣੇ, ਇਸੇ ਲਾਲਚ ਨੂੰ ਜਿਹੜੇ ਪੋਲੀਟੀਕਲ ਪਾਰਟੀਆਂ ਨਾਲ ਜੁੜਦੇ ਆ, ਜਦੋਂ ਜ਼ਿੰਦਗੀ ਮੌਤ ਦੀ ਲੜਾਈ ਲੜਨ ਲੱਗ ਪੈਂਦਾ ਕੋਈ, ਉਦੋਂ ਪੋਲੀਟੀਕਲ ਪਾਰਟੀਆਂ ਤੁਹਾਡੇ ਨਾਲ ਨਹੀਂ ਖੜਦੀਆਂ। ਕਿਉਂਕਿ ਸਭ ਨੂੰ ਯਾਦ ਆ ਜਦੋਂ ਚੁਰਾਸੀ ਦੇ ਵੇਲੇ ਭੜਕਾਹਟ ਪੈਦਾ ਕੀਤੀ ਗਈ ਸਿੱਖਾਂ ਦੇ ਖਿਲਾਫ ਦਿੱਲੀ ਦੇ ਵਿੱਚ, ਦਿੱਲੀ ਦੀਆਂ ਸੜਕਾਂ ਸਿੱਖਾਂ ਦੀਆਂ ਲਾਸ਼ਾਂ ਨਾਲ ਰੁਲੀਆਂ ਜਦੋਂ, ਤੇ ਉਦੋਂ ਨਾ ਅਹੁਦੇ ਥੋੜ੍ਹੇ ਦੇਖੇ ਆ। ਉਦੋਂ ਤਾਂ ਰਾਸ਼ਟਰਪਤੀ ਜੈਲ ਸਿੰਘ ਜੀ ਦੀ, ਗਿਆਨੀ ਜੈਲ ਸਿੰਘ ਜੀ ਦੀ ਗੱਡੀ ਤੇ ਵੀ ਹਮਲਾ ਕਰ ਦਿੱਤਾ ਗਿਆ ਸੀ ਕਾਰ ਤੇ, ਸਿਰਫ ਪੱਗ ਦੇਖੀ ਉਹਨਾਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ। ਇਹ ਨਫ਼ਰਤ ਫੈਲਾਈ ਜਾ ਰਹੀ ਆ, ਜਿਹੜਾ ਬਾਰ-ਬਾਰ ਇਹ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਲੋਕਾਂ ਦੇ ਵਿੱਚ ਏਕਤਾ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਹੈ ਕਿ ਪੰਜਾਬੀ ਇਕੱਠੇ ਹੋਣ। Punjabi punjabi ਦਾ ਮਤਲਬ ਕਿ ਜਾਤ ਧਰਮ ਦੀ ਮੈਂ ਗੱਲ ਨਹੀਂ ਕਰ ਰਿਹਾ। ਤੇ ਆਪਣੇ ਪੰਜਾਬ ਨੂੰ ਬਚਾਓ, ਕਿਉਂਕਿ ਸਟੇਟ ਨੂੰ ਮਾਰਨ ਲਈ ਬਹੁਤ ਵੱਡੇ ਲੈਵਲ ਤੇ ਉਪਰਾਲਾ ਸੈਂਟਰ ਦਾ ਬਹੁਤ ਜ਼ਿਆਦਾ। ਸਭ ਨੂੰ ਪਤਾ ਹੈ ਕਿ ਮਤਰਈ ਮਾਂ ਵਾਲਾ ਸਲੂਕ, ਇਸ ਵਾਰ ਤਾਂ ਸਿੱਧਾ ਹੀ ਝੋਨਾ ਚੁੱਕਣ ਤੋਂ ਇਨਕਾਰ, ਆਰਥਿਕਤਾ ਨੂੰ ਸੱਟ ਮਾਰਨੀ, ਲੱਕ ਤੋੜਨ ਦੀ ਕੋਸ਼ਿਸ਼, ਪੰਜਾਬੀਆਂ ਨੂੰ ਉਹਨਾਂ ਦੀ ਔਕਾਤ ਵਿਖਾਉਣ ਦੀ ਕਵਾਇਦ ਸ਼ੁਰੂ ਹੋਈ ਹੋਈ ਆ। ਔਰ ਇੱਦਾਂ ਕੋਈ ਆਪਣੇ ਪਰਿਵਾਰ ਨਾਲ ਨਹੀਂ ਕਰਦਾ। ਔਰ ਬਹੁਤ ਹੀ ਮਾੜਾ ਰੁਝਾਨ ਪੈਦਾ ਹੋ ਗਿਆ, ਜਿਹਦੇ ਲਈ ਕਨਵੈਨਸ਼ਨਾਂ ਹੋਣੀਆਂ ਚਾਹੀਦੀਆਂ। ਇੱਕ ਜਿਹੜੇ ਵੀ ਦਰਦ ਰੱਖਣ ਵਾਲੇ ਆ ਪੰਜਾਬੀਅਤ ਦਾ, ਉਹਨਾਂ ਨੂੰ ਆਪਣੇ ਆਪਣੇ ਵਿਚਾਰ ਦੇਣੇ ਚਾਹੀਦੇ। ਇੱਕ ਮੰਚ ਇਕੱਠਾ ਕਰਨਾ ਚਾਹੀਦਾ ਜਿੱਥੇ ਉਹ ਆ ਕੇ ਗੱਲ ਕਰ ਸਕਣ। ਇੱਕ ਉਹੋ ਜਿਹਾ ਮੰਚ ਜਿੱਥੇ ਕੋਈ ਪੋਲੀਟਿਕਸ ਦੀ ਗੱਲ ਨਾ ਹੋਏ, ਜਿੱਥੇ ਇਹਨਾਂ ਨੂੰ ਸਵਾਲ ਕੀਤਾ ਜਾ ਸਕੇ, ਇਹ ਪੋਲੀਟਿਕਸ ਵਾਲਿਆਂ ਨੂੰ, ਇਹ ਕੁਰਸੀਆਂ ਵਾਲਿਆਂ ਨੂੰ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਖੇਤ ਨੂੰ ਜਿਹੜੀ ਵਾੜ ਅਸੀਂ ਕੀਤੀ ਹੋਈ ਹੈ ਵੀ ਵਾੜ ਨੂੰ ਬਚਾਉਣਾ ਸੀ, ਵਾੜ ਨੂੰ ਖਾਣ ਵਾਸਤੇ ਵਾੜ ਨਹੀਂ ਸੀ ਲਾਈ। ਚਾਹੇ ਉਹ ਕੋਈ ਵੀ ਅਹੁਦੇ ਤੇ ਬੈਠਾ ਬੰਦਾ ਕਿਸੇ ਵੀ ਪਾਰਟੀ ਦਾ, ਉਹਨੂੰ ਸਵਾਲ ਕਰਨ ਵਾਸਤੇ ਨਾ ਤਾਂ ਵਿਰੋਧੀ ਧਿਰ ਹੀ ਕੋਈ ਇਹੋ ਜਿਹਾ ਨਿਭਾ ਰਹੀ ਆ। ਤੇ ਮੇਰੇ ਖਿਆਲ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ, ਜਿਹੜੀ ਵੋਟਰ ਨੇ, ਉਹ ਜਿਹੜੀ ਵੀ ਪੋਲੀਟੀਕਲ ਪਾਰਟੀ ਆਉਂਦੀ ਹੈ, ਜਿਹੜੇ ਵੀ ਰਹਿ ਚੁੱਕੇ ਉਹਨਾਂ ਨੂੰ ਵੀ ਸਵਾਲ ਕਰੋ, ਕਿਉਂਕਿ ਪਿਛਲੇ ਸੱਤਰ ਪਝੱਤਰ ਅੱਸੀ ਸਾਲ ਤੋਂ, ਅੱਸੀ ਸਾਲ ਹੋ ਚੱਲੇ ਆ ਵੀ ਵੱਲ ਬਦਲ ਬਦਲ ਕੇ ਆ ਤਾਂ ਤੁਸੀਂ ਰਹੇ ਹੋ। ਕੀ ਕਰ ਰਹੇ ਤੁਸੀਂ ਵੀ? ਸਾਰੇ ਦੇਖ ਹੀ ਰਹੇ ਆ ਤਮਾਸ਼ਾ। ਹੁਣ ਵੀ ਕੋਈ ਗੱਲ ਨਹੀਂ, ਹੁਣ ਵੀ ਆਪਣੀ ਅਲਖ ਜਗਾਓ, ਕੁਛ ਕਰੋ। ਹਰ ਸਟੇਟ ਵਾਲਾ ਆਪਣੀ ਸਟੇਟ ਦੀ ਗੱਲ ਕਰਦਾ। ਤੁਸੀਂ ਨਾਗਾਲੈਂਡ ਚਲੇ ਜਾਓ, ਤਾਮਿਲਨਾਡੂ ਚਲੇ ਜਾਓ, ਕਿਤੇ ਵੀ ਚਲੇ ਜਾਓ, ਉਹਨਾਂ ਨੂੰ ਆਪਣੀ ਬੋਲੀ ਪਿਆਰੀ ਹੈ। ਮਦਰਾਸ ਵਾਲਿਆਂ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਆਪਣੀਆਂ ਬੋਲੀਆਂ ਪਿਆਰੀਆਂ, ਆਪਣਾ ਵਿਰਸਾ ਪਿਆਰਾ, ਦੂਜੀ ਭਾਸ਼ਾ 'ਚੋਂ ਗੱਲ ਕਰਨਾ ਪਸੰਦ ਨਹੀਂ ਕਰਦੇ। ਤੇ ਕੀ ਪੰਜਾਬੀ ਪੰਜਾਬੀ ਨੂੰ ਪੰਜਾਬ ਆਪਣੇ ਵੱਲੋਂ ਨਹੀਂ ਕਹਿ ਸਕਦਾ ਕਿ ਮੇਰੀ ਇਹ ਮਾਤ ਭਾਸ਼ਾ ਆ, ਮੇਰਾ ਇਹ ਪੰਜਾਬ ਆ, ਮੇਰਾ ਇਹ ਸੂਬਾ ਆ? ਇਕੱਲਾ ਪੰਜਾਬੀ ਨੂੰ ਕਹਿਣ ਤੇ ਅੱਤਵਾਦੀ ਕਿਉਂ ਕਿਹਾ ਜਾਂਦਾ ਬਈ? ਇਸ ਗੱਲ ਨੂੰ ਹੀ ਪ੍ਰੂਵ ਨਹੀਂ ਕੀਤਾ ਜਾ ਸਕਿਆ ਅਜੇ ਤੱਕ। ਫਿਲਮਾਂ ਦੇ ਵਿੱਚ, ਗਾਣਿਆਂ 'ਚ ਤਾਂ ਸਾਡੇ ਇੱਦਾਂ ਬੋਲਦੇ ਨੇ ਸਿੰਗਰ ਵੀ ਜਿੱਦਾਂ ਰੋਜ਼ ਪੰਜ ਸੱਤ ਬੰਦੇ ਮਾਰ ਕੇ ਇਹ ਘਰ ਵੜਦੇ ਆ। ਤੇ ਮੇਰੇ ਖਿਆਲ ਦੇ ਵਿੱਚ ਅਣਖ ਇੱਥੇ ਵੀ ਦਿਖਾਉਣ ਦਾ ਮੌਕਾ ਆ ਕਿ ਤੁਸੀਂ ਆਪਣੇ ਲਈ ਕੁਛ ਕਰ ਜਾਓ ਬਈ, ਇਸ ਦੁਨੀਆ 'ਤੇ ਆਏ ਹੋ, ਕੁਛ ਆਪਣੇ ਲਈ ਕਰ ਜਾਓ। ਇੱਕ ਮੰਚ ਖੜ੍ਹਾ ਕੀਤਾ ਜਾਣਾ ਚਾਹੀਦਾ। ਇਸ ਖੁੱਲ੍ਹਾ ਸੱਦਾ ਪੂਰੇ ਪੰਜਾਬ ਦਾ, ਚਾਹੇ ਕੋਈ ਸਟੂਡੈਂਟ ਆ, ਚਾਹੇ ਕੋਈ ਰਿਟਾਇਰਡ ਅਧਿਆਪਕ ਨੇ, ਵਧੀਆ ਵਧੀਆ ਅਹੁਦਿਆਂ 'ਤੇ ਬੈਠੇ ਦਰਦ ਰੱਖਣ ਵਾਲੇ, ਜਿਹੜੇ ਸਵੇਰੇ ਅੱਜ ਵੀ ਜਦੋਂ ਅਖਬਾਰ ਪੜ੍ਹਦੇ ਨੇ ਤਾਂ ਸਿਰ ਫੜ ਕੇ ਬਹਿ ਜਾਂਦੇ ਨੇ, ਜਾਂ ਨਿਊਜ਼ ਦੇਖਦੇ ਨੇ ਕੋਈ ਚੈਨਲ 'ਤੇ, ਤੇ ਜਿਨ੍ਹਾਂ ਦੇ ਅੰਦਰ ਦਰਦ ਆਉਂਦਾ, ਤੇ ਬੈਠ ਕੇ ਆਪਾਂ ਕੀ ਕਰਨਾ ਜੇ ਕੋਈ ਵਿਚਾਰ ਸਾਂਝੇ ਕਰ ਤੇ ਆਪਾਂ ਉਹਨਾਂ ਚੀਜ਼ਾਂ ਦਾ ਫਾਇਦਾ ਲਈਏ ਜੋ ਰਿਟਾਇਰਡ ਪਰਸਨ ਨੇ, ਜਿਨ੍ਹਾਂ ਆਪਣੀ ਸਾਰੀ ਜ਼ਿੰਦਗੀ ਵਿੱਚ ਕੋਈ ਖੱਟਿਆ ਕਮਾਇਆ, ਤਾਂ ਉਹ ਸਾਰੇ ਇੱਕ ਮੰਚ ਦੇ ਉੱਪਰ ਆਓ। ਬਾਰ-ਬਾਰ ਇਹ ਸੱਦਾ ਦੇ ਰਹੇ ਹਾਂ। ਤੇ ਇਹ ਪੋਲੀਟੀਕਲ ਪਾਰਟੀਆਂ ਦੇ ਲਈ ਇੱਕ ਪ੍ਰੈਸ਼ਰ ਗਰੁੱਪ ਹੋਏ ਇਹੋ ਜਿਹਾ ਤੇ ਇਹ ਗੱਲਾਂ ਜਿਹੜੀਆਂ ਉਹਨਾਂ ਤੋਂ ਬਿਨਾਂ ਕੋਈ ਪਿੰਡ ਵਿੱਚ ਨਾ ਵੜ ਸਕੇ, ਕੋਈ ਝੂਠੇ ਵਾਅਦੇ ਨਾ ਕਰ ਸਕੇ, ਅੱਗੇ ਤੋਂ ਲੋਕਾਂ ਨੂੰ ਭਰਮਾ ਨਾ ਸਕੇ, ਉਹ ਜਵਾਬਦੇਹ ਹੋਣ। ਹਰ ਪਿੰਡਾਂ ਦੇ ਵਿੱਚ ਗਰੁੱਪ ਬਣਨ ਇੱਦਾਂ ਦੇ। ਕੁਛ ਬਹੁਤ ਕੁਛ ਆ, ਬਹੁਤ ਵਧੀਆ ਵਿਚਾਰ ਰੱਖ ਕੇ ਬੈਠੇ ਆ ਸਾਡੇ ਮੁੰਡੇ। ਸਾਰੀ ਕਰੀਮ ਬਾਹਰ ਭੱਜੀ ਜਾ ਰਹੀ ਆ। ਅਸੀਂ ਖੁਦ ਮਜਬੂਰ ਹੋ ਰਹੇ ਹਾਂ ਕਿ ਬੱਚਿਆਂ ਨੂੰ ਇੱਥੇ ਰੱਖਣਾ ਇਸ ਮਾਹੌਲ ਦੇ ਵਿੱਚ ਜਿੱਥੇ ਗੈਂਗਸਟਰ ਰੋਜ਼ ਗੋਲੀ ਚਲਾ ਰਹੇ ਨੇ ਤੇ ਨਸ਼ਾ ਵੇਚਣ ਵਾਲੇ, ਪੀਜ਼ੇ ਦੀ ਡਿਲੀਵਰੀ ਪਿੱਛੋਂ ਆਉਂਦੀ ਹੈ, ਚਿੱਟੇ ਦੀ ਡਿਲੀਵਰੀ ਪਹਿਲਾਂ ਹੋ ਰਹੀ ਹੈ। ਸਰਕਾਰਾਂ ਇੱਕ ਦੂਜੇ ਦੇ ਇਲਜ਼ਾਮ ਦੇ ਰਹੀਆਂ, ਕਰਨ ਵਾਲਾ ਕੋਈ ਕੁਛ ਨਹੀਂ। ਪੁਲਿਸ ਉਹਨਾਂ 'ਤੇ ਇਲਜ਼ਾਮ ਦੇ ਰਹੀ ਹੈ, ਅਫਸਰ ਥੱਲੇ ਵਾਲਿਆਂ 'ਤੇ ਇਲਜ਼ਾਮ ਦੇ ਰਹੇ ਨੇ। ਤੇ ਬੱਚੇ ਤਾਂ ਸਭ ਦੇ ਹੀ ਇੱਥੇ ਰਹਿਣੇ ਆ ਬਈ, ਜਿਹੜੇ ਇੱਥੇ ਰਹਿ ਰਹੇ ਆ, ਤਾਂ ਖਤਰਾ ਤਾਂ ਕਿਸੇ ਦੇ ਘਰ ਵੀ ਆ ਸਕਦਾ। ਮੌਤ ਨੇ, ਨਸ਼ੇ ਨੇ ਘਰ ਦੇਖ ਕੇ ਨਹੀਂ ਆਉਣਾ, ਕਿਤੇ ਦੀਵੇ ਥੱਲੇ ਹਨੇਰਾ ਹੋ ਜਾਣਾ, ਕਿਸੇ ਨੂੰ ਨਹੀਂ ਪਤਾ। ਤੇ ਸਾਰੇ ਆਪਣਾ ਬਣਦਾ ਯੋਗਦਾਨ ਦਈਏ। ਬਸ ਕਹਿਣ ਨੂੰ ਤਾਂ ਬਹੁਤ ਕੁਛ ਆ ਤੇ ਸਮਝਣ ਨੂੰ ਵੀ ਬਹੁਤ ਕੁਛ ਆ। ਬਹੁਤ ਬਹੁਤ ਧੰਨਵਾਦ।